ਆਸਟ੍ਰੇਲੀਆ ਰਹਿੰਦੇ ਇਸ ਵੀਰ ਨੇ ਅੱਜ ਜਦੋਂ ਨਵੇਂ ਸਾਲ ਦੀ ਵਧਾਈ ਦੇਣ ਲਈ ਘਰ ਫੋਨ ਲਾਇਆ ਤਾਂ ਕੁਝ ਮੈਂਬਰਾਂ ਨੇ ਤਾਂ ਫੋਨ ਚੱਕਿਆ ਹੀ ਨਹੀਂ, ਤੇ ਫਿਰ ਜਦੋਂ ਮਾਂ ਨੇ ਫੋਨ ਚੱਕਿਆ ਤਾਂ ਦੇਖੋ ਫਿਰ ਅੱਗੇ ਜੋ ਜਵਾਬ ਮਿਲਿਆ, ਮੁੰਡੇ ਨੇ ਯਾਰਾਂ ਦੀ ਮਹਿਫਲ 'ਚ ਕਿਵੇਂ ਸੁਣਾਇਆ। ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਵੀ ਜ਼ਰੂਰ ਕਰਿਓ।
ਵੱਡੇ ਵੀਰ ਨੇ ਫੋਨ ਨਹੀਂ ਚੱਕਿਆ, ਭਾਬੀ ਨੇ ਕਿਹਾ ਹੈਲੋ ਕੱਟਿਆ। ਮੰਮੀ ਨੇ ਜਦ ਫੋਨ ਉਠਾਇਆ, ਉਹਨੇ ਅੱਗੋਂ ਆਖ ਸੁਣਾਇਆ, ਦੁੱਧ ਤਾਂ ਉਬਲੇ ਹਾਰੇ ਵਿੱਚੋਂ, ਰੋਟੀ ਰਹੀਆਂ ਵੇਲ ਵੇ ਪੁੱਤ ਬਿਜੀ ਬੜਿਆ, ਨਾ ਸਿਰ ਖੁਰਕਣ ਦਾ ਵੇਲ ਵੇ ਪੁੱਤ ਬਿਜੀ ਬੜਿਆ। ਬਾਪੂ ਨੂੰ ਲੈ ਗਏ ਝਾੜੂ ਵਾਲੇ, ਲਾਲਾ ਆਉਣਾ ਸ਼ਹਿਰ ਪਟਿਆਲੇ। ਮੈਂ ਵੀ ਹੁਣੇ ਚੀਕੇ ਤੋਂ ਆਈ, ਪੂਰੀ ਹੋ ਗਈ ਬਿਸ਼ਨੀ ਤਾਈ। ਉਹਦਾ ਵੀ ਕੱਲ੍ਹ ਕਰਨਾ ਸਿਆਪਾ, ਸ਼ਹਿਰ ਗਿਆ ਤੇਰਾ ਵੱਡਾ ਪਾਪਾ। ਨਾਲੇ ਲੱਡੂ ਜਲੇਬੀ ਕਰਨੇ, ਸਾਰੇ ਆਉਣਾ ਮੇਲ ਵੇ ਪੁੱਤ ਬਿਜੀ ਬੜਿਆ, ਨਾ ਸਿਰ ਖੁਰਕਣ ਦਾ ਵੇਲ ਵੇ ਪੁੱਤ ਬਿਜੀ ਬੜਿਆ। ਬਾਬੇ ਦਾ ਵੀ ਰੌਲਾ ਪੈ ਗਿਆ, ਤਾਇਆ ਜਾ ਕੇ ਸਰਸੇ ਬਹਿ ਗਿਆ। ਕੀ ਮਿਲਿਆ ਦੱਸ ਉੱਥੇ ਜਾ ਕੇ, ਬਹਿ ਗਿਆ ਆਪਣੀ ਲੱਤ ਤੜਾ ਕੇ। ਪੁਲਿਸ ਪ੍ਰੇਮੀ ਲੱਭਦੀ ਫਿਰਦੀ, ਪੁਲਿਸ ਪ੍ਰੇਮੀ ਲੱਭਦੀ ਫਿਰਦੀ, ਕੁੱਟੂ ਲਾਲਾ ਤੇਲ। ਨਾ ਸਿਰ ਖੁਰਕਣ ਦਾ ਵੇਲ ਵੇ ਪੁੱਤ ਬਿਜੀ ਬੜਿਆ। ਮਾਸੀ ਦਾ ਪੁੱਤ ਜਿਹੜਾ ਬੱਬੀ, ਉਹਦੇ ਉੱਤੇ ਬਣ ਗਈ ਛੱਬੀ। ਦੱਸਦੀ ਸੀ ਤੇਰੀ ਵੱਡੀ ਮਾਸੀ, ਨੌਕਰ ਦੇ ਉਹਨੇ ਮਾਰੀ ਗੰਡਾਸੀ। ਉਹਦੇ ਵੀ ਕੱਲ੍ਹ ਦਰਸ਼ਨ ਕਰਨੇ, ਜਾਣਾ ਨਾਭੇ ਜੇਲ ਵੇ ਪੁੱਤ ਬਿਜੀ ਬੜਿਆ। ਨਾ ਸਿਰ ਖੁਰਕਣ ਦਾ ਵੇਲ ਵੇ ਪੁੱਤ।